ਵਧੀਆ ਗੱਲ ਹੈ ਕਿ ਪਛਤਾਪ ਕਰਨ ਆਏ ਹੈ ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਪ੍ਰਤੀ ਬਗਾਵਤ ਕੀਤੀ ਗਈ ਹੈ, ਜਾਂ ਜਾਣੇ ਅਣਜਾਣੇ 'ਚ ਜਾਂ ਕਿਸੇ ਗੁੱਸੇ ਗਿਲੇ ਦੇ ਵਿੱਚ, ਨਿੱਜੀ ਸਵਾਰਥਾਂ 'ਚ ਆ ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਉਸ ਤਰ੍ਹਾਂ ਅਕਾਲੀ ਦਲ ਵਾਸਤੇ ਮਿਹਨਤ ਨਹੀਂ ਕਰ ਸਕੇ ਭਰਾ, ਜਾਂ ਮਨ 'ਚ ਕੋਈ ਈਰਖਾ ਖੋਟ ਵੀ ਪ੍ਰਧਾਨ ਨੂੰ ਆਪਾਂ ਸਾਈਡ ਲਾਈਨ ਕਰਨਾ, ਜੇ ਉਹ ਭਾਰਤੀ ਹਕੂਮਤ ਸਟੇਟ ਵੱਲੋਂ ਕੁਚਲਣ ਦਾ ਹਰ ਇੱਕ ਹੱਥਕੰਡਾ ਅਪਣਾਇਆ ਵੀ ਅਸੀਂ ਅਕਾਲੀ ਦਲ ਨੂੰ ਖਤਮ ਕਰਨਾ, ਸਿੱਖਾਂ ਦੀ ਪਾਰਟੀ ਨੂੰ ਕਮਜ਼ੋਰ ਕਰਨਾ। ਪਰ ਸੁਖਬੀਰ ਸਿੰਘ ਬਾਦਲ ਤਕੜਾ ਲੀਡਰ ਹੈ, ਉਹ ਇਨਸਾਨ ਹੈ ਜੋ ਦਿੱਲੀ ਮੂਹਰੇ ਝੁਕਿਆ ਨਹੀਂ। ਪਰ ਬੋਤਾ ਸਿੰਘ ਗਰਜਾ ਸਿੰਘ ਦੀ ਮਿਸਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੇਸ਼ ਕੀਤੀ ਕਿ ਸਾਡੇ ਵਾਸਤੇ ਸੱਤਾ ਜ਼ਰੂਰੀ ਨਹੀਂ, ਸਾਡੇ ਵਾਸਤੇ ਸਿਧਾਂਤ ਜ਼ਰੂਰੀ ਹੈ। ਅੱਜ ਲੋੜ ਹੈ ਇਕੱਠੇ ਹੋ ਕੇ ਆਪਾਂ ਜਿਸ ਦਿੱਲੀ ਦੇ ਇਸ਼ਾਰੇ ਤੇ ਪਾਰਟੀ ਨੂੰ ਕਮਜ਼ੋਰ ਕਰਨ ਲੱਗੇ ਆ, ਉਸ ਦਿੱਲੀ ਨਾਲ ਟੱਕਰ ਲਈਏ, ਜਿਵੇਂ ਸਾਡਾ ਪ੍ਰਧਾਨ ਲੈ ਰਿਹਾ, ਉਸ ਦਿੱਲੀ ਨਾਲ ਮੁਕਾਬਲਾ ਕਰੀਏ ਕਿ ਸਾਡੇ ਬੰਦੀ ਸਿੰਘ ਰਿਹਾ ਕਰੋ, ਸਾਡੇ ਕਿਸਾਨੀ ਮਸਲੇ ਹੱਲ ਕਰੋ। ਕਿਹੜੇ ਪਾਸੇ ਪਰਿਵਾਰਕ ਪਾਰਟੀ ਹੈ ਜੀ? ਡੈਲੀਗੇਟ ਚੁਣ ਕੇ ਚੁਣੀ ਜਾਂਦੀ ਆ, ਕਿਉਂਕਿ ਪੰਛੀ ਇਕੱਲਾ ਸ਼ਿਕਾਰੀ ਬਾਹਲੇ ਹੈ। ਪਰ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਇਹ ਕਹਿੰਦਾ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਰਦਾਰ ਸੁਖਬੀਰ ਸਿੰਘ ਬਾਦਲ ਸਿਧਾਂਤ ਤੇ ਖੜਿਆ, ਸਿਦਕ ਤੇ ਖੜਿਆ, ਤਾਂਹੀਓ ਤੋਂ ਅਸਤੀਫੇ ਮੰਗੇ ਜਾ ਰਹੇ ਆ।
ਹਾਂਜੀ ਝੱਬਲ ਸਾਹਿਬ, ਅੱਜ ਅਕਾਲੀ ਦਲ ਤੋਂ ਬਾਗੀ ਹੋਏ ਸਾਰੇ ਸਮੁੱਚੀ ਟਿਕਟ ਆਈ ਹੈ, ਕੀ ਕਹਿਣਾ ਚਾਹੁੰਦੇ?
ਮੈਂ ਸਮਝਦਾ ਵਧੀਆ ਗੱਲ ਹੈ ਕਿ ਪਛਤਾਪ ਕਰਨ ਆਏ ਹੈ ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਪ੍ਰਤੀ ਬਗਾਵਤ ਕੀਤੀ ਗਈ ਹੈ, ਜਾਂ ਜਾਣੇ ਅਣਜਾਣੇ 'ਚ ਜਾਂ ਕਿਸੇ ਗੁੱਸੇ ਗਿਲੇ ਦੇ ਵਿੱਚ, ਨਿੱਜੀ ਸਵਾਰਥਾਂ 'ਚ ਆ ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਉਸ ਤਰ੍ਹਾਂ ਅਕਾਲੀ ਦਲ ਵਾਸਤੇ ਮਿਹਨਤ ਨਹੀਂ ਕਰ ਸਕੇ ਭਰਾ, ਜਾਂ ਮਨ 'ਚ ਕੋਈ ਈਰਖਾ ਖੋਟ ਵੀ ਪ੍ਰਧਾਨ ਨੂੰ ਆਪਾਂ ਸਾਈਡ ਲਾਈਨ ਕਰਨਾ, ਜੇ ਉਹ ਜਿਵੇਂ ਆਪਾਂ ਇੰਟਰਵਿਊਆਂ ਸੁਣਦੇ ਹਾਂ, ਜਾਂ ਵੀ ਬੀਜੇਪੀ ਨਾਲ ਅਲਾਇੰਸ ਕਰਨਾ, ਸਮਝੌਤਾ ਕਰਨਾ, ਉਹ ਚੱਕਰਾਂ ਦੇ ਵਿੱਚ ਜੋ ਭੁੱਲਾਂ ਹੋਈਆਂ ਨੇ ਅੱਜ ਬਖਸ਼ਾਉਣ ਆਏ ਆ। ਮੈਨੂੰ ਲੱਗਦਾ ਵਧੀਆ ਗੱਲ ਹੈ ਜੀ, ਮਾਫੀ ਮੰਗਣ ਆਇਆ ਅਕਾਲ ਤਖਤ ਸਾਹਿਬ ਤੇ।
ਸਰ, ਸਾਰੇ ਅਕਾਲੀ ਸੀਨੀਅਰ ਅਕਾਲੀ ਮੰਗਦੇ ਪਏ ਕਿ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ, ਜੇਕਰ ਅਕਾਲੀ ਦਲ ਨੂੰ ਫੇਰ ਹੋਣਾ ਚਾਹੀਦਾ।
ਨਹੀਂ, ਅਸਤੀਫਾ ਜ਼ਰੂਰ ਦੇਣਾ ਚਾਹੀਦਾ ਜੇ ਕੋਰ ਕਮੇਟੀ 'ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣ। ਅਸਤੀਫਾ ਦੇਣਾ ਚਾਹੀਦਾ ਜੇ ਵਰਕਿੰਗ ਕਮੇਟੀ 'ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣ। ਅਸਤੀਫਾ ਦੇਣਾ ਚਾਹੀਦਾ ਜੇ ਬਹੁ ਗਿਣਤੀ ਜ਼ਿਲ੍ਹਾ ਪ੍ਰਧਾਨ ਅਸਤੀਫਾ ਮੰਗਣ। ਅਸਤੀਫਾ ਦੇਣਾ ਚਾਹੀਦਾ ਜੇ ਬਹੁ ਗਿਣਤੀ ਹਲਕਾ ਦੇ ਸੇਵਾਦਾਰ ਅਸਤੀਫਾ ਮੰਗਣ। ਸਾਰੇ ਜਿੰਨੀ ਢਾਂਚਾ ਪਾਰਟੀ ਦਾ, ਜਿੰਨੇ ਡੈਲੀਗੇਟ ਹੈ, ਉਹ ਤਾਂ ਸਾਰੇ ਕਹਿੰਦੇ ਆ ਵੀ ਜੇ ਇੱਥੋਂ ਤੱਕ ਪਾਰਟੀ ਦਿੱਲੀ ਭਾਰਤੀ ਹਕੂਮਤ ਸਟੇਟ ਵੱਲੋਂ ਕੁਚਲਣ ਦਾ ਹਰ ਇੱਕ ਹੱਥਕੰਡਾ ਅਪਣਾਇਆ ਵੀ ਅਸੀਂ ਅਕਾਲੀ ਦਲ ਨੂੰ ਖਤਮ ਕਰਨਾ, ਸਿੱਖਾਂ ਦੀ ਪਾਰਟੀ ਨੂੰ ਕਮਜ਼ੋਰ ਕਰਨਾ। ਪਰ ਸੁਖਬੀਰ ਸਿੰਘ ਬਾਦਲ ਤਕੜਾ ਲੀਡਰ ਹੈ, ਉਹ ਇਨਸਾਨ ਹੈ ਜੋ ਦਿੱਲੀ ਮੂਹਰੇ ਝੁਕਿਆ ਨਹੀਂ। ਬਹੁਤ ਗਿਣਤੀ ਪਾਰਟੀਆਂ ਤੁਸੀਂ ਦੇਸ਼ 'ਚ ਵੇਖੀਆਂ ਇੰਡੀਆ ਦੇ ਝੋਲੀ 'ਚ ਪੈ ਗਈਆਂ, ਬਹੁਤ ਐਨਡੀਏ ਝੋਲੀ ਪੈ ਗਈਆਂ, ਪਰ ਬੋਤਾ ਸਿੰਘ ਗਰਜਾ ਸਿੰਘ ਦੀ ਮਿਸਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੇਸ਼ ਕੀਤੀ ਕਿ ਸਾਡੇ ਵਾਸਤੇ ਸੱਤਾ ਜ਼ਰੂਰੀ ਨਹੀਂ, ਸਾਡੇ ਵਾਸਤੇ ਸਿਧਾਂਤ ਜ਼ਰੂਰੀ ਹੈ। ਤੇ ਪਰ ਜੇ ਆਪਾਂ ਨਿੱਜੀ ਤੌਰ ਤੇ ਵੇਖੀਏ ਬਠਿੰਡਾ ਹਲਕਾ ਚੌਥੀ ਵਾਰ ਜਿੱਤਿਆ ਤੇ ਬੱਚੇ ਬੱਚੇ ਜ਼ੁਬਾਨ ਤੇ ਹੈ। ਤੁਹਾਡੇ ਵੀ ਜੋ ਤੁਸੀਂ ਰਿਕਾਰਡ ਕਰ ਰਹੇ ਹੋ, ਪੱਤਰਕਾਰ ਖੜੇ ਹੋ, ਤੁਹਾਡੀ ਆਤਮਾ ਵੀ ਕਹਿੰਦੀ ਹੈ ਵੀ ਜੇ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਲੜਿਆ ਹੁੰਦਾ ਜਿੱਤਦਾ, ਪਰ ਇੱਕ ਝੁੰਦਾ ਕਮੇਟੀ ਦੀ ਜੋ ਰਿਪੋਰਟ ਆ ਉਹ ਤੇ ਅਮਲ ਸੁਖਬੀਰ ਸਿੰਘ ਬਾਦਲ ਨੇ ਕੀਤਾ ਕਿ ਅਸੀਂ ਇੱਕ ਸੀਟ ਤੇ ਲੜਾਂਗੇ, ਪਰ ਇਹ ਭਰਾ ਤਾਂ ਸਾਡੇ ਦੋ ਦੋ ਸੀਟਾਂ ਸਾਰੇ ਲੜਦੇ ਨੇ, ਤੁਹਾਨੂੰ ਪਤਾ ਹੈ। ਪਰ ਕਈ ਵਾਰੀ ਹੋਰ ਮਜਬੂਰੀਆਂ ਹੁੰਦੀਆਂ, ਸੋ ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਤੁਸੀਂ ਵੱਡੇ ਹੋ, ਸਤਿਕਾਰਯੋਗ ਹੋ, ਮੇਰੇ ਤੋਂ ਸਿਆਣੇ ਹੋ, ਮੈਂ ਤੁਹਾਡੇ ਬੱਚਿਆਂ ਸਮਾਨ ਹੈ, ਪਰ ਸੱਚ ਨੂੰ ਸੱਚ ਕਹਿਣਾ ਚਾਹੀਦਾ ਹੈ, ਝੂਠ ਨੂੰ ਝੂਠ ਕਹਿਣਾ ਚਾਹੀਦਾ ਹੈ। ਮੈਂ ਸਮਝਦਾ ਅੱਜ ਲੋੜ ਹੈ ਇਕੱਠੇ ਹੋ ਕੇ ਆਪਾਂ ਜਿਸ ਦਿੱਲੀ ਦੇ ਇਸ਼ਾਰੇ ਤੇ ਪਾਰਟੀ ਨੂੰ ਕਮਜ਼ੋਰ ਕਰਨ ਲੱਗੇ ਆ, ਉਸ ਦਿੱਲੀ ਨਾਲ ਟੱਕਰ ਲਈਏ, ਜਿਵੇਂ ਸਾਡਾ ਪ੍ਰਧਾਨ ਲੈ ਰਿਹਾ, ਉਸ ਦਿੱਲੀ ਨਾਲ ਮੁਕਾਬਲਾ ਕਰੀਏ ਕਿ ਸਾਡੇ ਬੰਦੀ ਸਿੰਘ ਰਿਹਾ ਕਰੋ, ਸਾਡੇ ਕਿਸਾਨੀ ਮਸਲੇ ਹੱਲ ਕਰੋ, ਸਾਡੀ ਰਾਜਧਾਨੀ ਦਿਓ, ਸਾਡੇ ਪਾਣੀਆਂ ਦਾ ਮਸਲਾ ਹੱਲ ਕਰੋ, ਸਾਡੇ ਜੋ ਰਹਿੰਦੇ ਜੋ ਧੱਕੇ ਤੁਸੀਂ ਬੇਵਫਾਈਆਂ ਧੋਖਾ ਦਿੱਲੀ ਨੇ ਸਾਡੇ ਨਾਲ ਕੀਤਾ, ਉਹਦਾ ਹੱਕ ਅਸੀਂ ਲਵਾਂਗੇ ਤੇ ਲੈ ਕੇ ਰਹਾਂਗੇ। ਸਮੁੱਚਾ ਵਰਕਰ ਸ਼੍ਰੋਮਣੀ ਅਕਾਲੀ ਦਲ ਦਾ ਚਟਾਨ ਵਾਂਗ ਖੜਾ, ਪਰ ਇਹ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਆਓ ਇਕੱਠੇ ਹੋਈਏ, ਨਿੱਜੀ ਸਵਾਰਥਾਂ ਨੂੰ ਤਿਆਗੀਏ।
ਅਕਾਲੀ ਦਲ ਬਾਦਲ ਦੀ ਪਾਰਟੀ ਸੀ, ਪਰਿਵਾਰਿਕ ਪਾਰਟੀ ਰਹਿ ਗਈ ਹੈ, ਇਹਦੇ ਬਾਰੇ ਕੀ?
ਕਿਹੜੇ ਪਾਸੇ ਪਰਿਵਾਰਕ ਪਾਰਟੀ ਹੈ ਜੀ? ਡੈਲੀਗੇਟ ਚੁਣ ਕੇ ਚੁਣੀ ਜਾਂਦੀ ਆ, ਪਰਿਵਾਰਕ ਤਾਂ ਉਹਨਾਂ ਨੂੰ ਕਹਿ ਸਕਦੇ ਆ। ਇਹੀ ਤਾਂ ਦੁੱਖ ਹੈ, ਇਹੀ ਅਫਸੋਸ ਹੈ ਕਿ ਅਕਾਲੀ ਦਲ ਦੇ ਵਿੱਚ ਪਾਰਦਰਸ਼ਤਾ, ਜਿਵੇਂ ਮੈਂ ਦੱਸ ਕੇ ਹਟਿਆ ਕਿ ਬੱਚੇ ਬੱਚੇ ਨੂੰ ਪਤਾ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਲੜਦਾ ਤੇ ਉਹ ਜਿੱਤਦਾ, ਦੋ ਸੀਟਾਂ ਨਿਕਲਦੀਆਂ ਸੀ। ਕੱਢਦਾ ਕੌਣ ਹੈ? ਜਿਹਦੇ ਨਾਲ ਲੋਕ ਨੇ, ਵੋਟ ਪੈਂਦੀ ਹੈ। ਕੋਈ ਇਹ ਨਹੀਂ ਕਿ ਇਹ ਇਲੈਕਟਡ ਨਹੀਂ ਹੋ ਰਹੇ, ਇਹ ਵੋਟਾਂ ਪੈ ਕੇ ਇਲੈਕਟਡ ਹੋ ਰਹੇ ਹੈ, ਨਾ ਕਿ ਸਿਲੈਕਟ ਹੋ ਰਹੇ ਹੈ। ਸੋ ਇਸ ਕਰਕੇ ਬੜਾ ਅਫਸੋਸ ਕਿ ਇੱਥੇ ਬੀਜੇਪੀ ਵੀ ਹਾਰੀ, ਜਿਹੜੀ ਚਾਰ ਸੌ ਸੀਟ ਮੰਗਦੀ ਸੀ ਉਹਨੂੰ ਢਾਈ ਸੌ ਆਈ ਤੇ ਪੰਜਾਬ 'ਚ ਜ਼ੀਰੋ। ਇੱਥੇ ਕਾਂਗਰਸ ਵੀ ਹਾਰੀ, ਜਿਹੜੀ ਤਿੰਨ ਸੌ ਜਿੱਤਦੀ ਹੁੰਦੀ ਸੀ ਐਤਕੀ ਸੌ ਆਈ ਹੈ। ਤੇ ਇੱਥੇ ਆਮ ਆਦਮੀ ਵੀ ਹਾਰੀ, ਦਿੱਲੀ ਦੇ ਵਿੱਚ ਸਾਰੀਆਂ ਹਾਰ ਗਈ ਤੇ ਪੰਜਾਬ 'ਚ ਤਿੰਨ ਹੀ ਆਏ ਹੈ। ਤੇ ਅੱਜ ਉਹਨਾਂ ਦੇ ਪ੍ਰਧਾਨਾਂ ਤੋਂ ਕੋਈ ਅਸਤੀਫਾ ਨਹੀਂ ਮੰਗਦਾ ਕਿਉਂਕਿ ਉਹ ਦਿੱਲੀ ਤੋਂ ਚੱਲਦੀਆਂ ਨੇ। ਤੇ ਦੂਜੇ ਪਾਸੇ ਮੁੱਖ ਮੰਤਰੀ ਜੇਲ੍ਹ 'ਚ ਬੈਠਾ, ਮੁੱਖ ਮੰਤਰੀ ਜੇਲ੍ਹ, ਉਲਟਾ ਚੋਰ ਕੋਤਵਾਲ ਕੋ ਡਾਟੇ, ਤੇ ਕਹਿੰਦੇ ਸੱਚ ਤਾਂ ਬੋਲੇ ਸਾਲ ਨਹੀਂ ਕੀ ਬੋਲੇ। ਤੇ ਆਮ ਆਦਮੀ ਵਾਲੇ, ਬੀਜੇਪੀ ਵਾਲੇ, ਕਾਂਗਰਸ ਵਾਲੇ ਬੜੀਆਂ ਟਾਰਾਂ ਮਾਰਦੇ ਆ ਵੀ ਅਕਾਲੀ ਦਲ ਨੂੰ ਐ ਕਰਨਾ ਚਾਹੀਦਾ। ਉਹ ਭਾਈ ਆਪਣੇ ਘਰੇ ਵੇਖੋ, ਤੁਸੀਂ ਤਿੰਨੇ ਹਾਰੇ ਹੋ, ਇੱਕ ਦਾ ਮੁੱਖ ਮੰਤਰੀ ਜੇਲ੍ਹ 'ਚ ਬੈਠਾ, ਪਰ ਉਹ ਕੋਈ ਅਸਤੀਫੇ ਨਹੀਂ ਮੰਗਦਾ। ਸਿੱਖਾਂ ਦੀ ਪਾਰਟੀ, ਸਿੱਖਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ, ਸਿਰਫ ਉਹਦੇ ਦਾਲੇ ਹੋਇਆ। ਕਿਉਂ? ਕਿਉਂਕਿ ਪੰਛੀ ਇਕੱਲਾ ਸ਼ਿਕਾਰੀ ਵਾਲੇ ਹੈ। ਪਰ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਇਹ ਕਹਿੰਦਾ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਆ ਜਿਹੜੀਆਂ ਤੁਸੀਂ ਨਿੱਕੀਆਂ ਮੋਟੀਆਂ ਪਾਰਟੀ ਦੀਆਂ ਪ੍ਰਧਾਨਗੀਆਂ ਦੀ ਗੱਲ ਕਰਦੇ ਹੋ, ਇਹ ਪਤਾ ਬੱਚੇ ਬੱਚੇ ਨੂੰ ਕਿ ਮੰਗਾਂ ਉੱਠਣਗੀਆਂ, ਇਹ ਪ੍ਰਧਾਨਗੀਆਂ ਬਹੁਤ ਨਿੱਕੀ ਗੱਲ ਹੈ ਜਦੋਂ ਸਿਧਾਂਤ ਤੇ ਸਿਦਕ ਤੇ ਖੜੋਗੇ। ਸਰਦਾਰ ਸੁਖਬੀਰ ਸਿੰਘ ਬਾਦਲ ਸਿਧਾਂਤ ਤੇ ਖੜਿਆ, ਸਿਦਕ ਤੇ ਖੜਿਆ, ਤਾਂਹੀਓ ਤੋਂ ਅਸਤੀਫੇ ਮੰਗੇ ਜਾ ਰਹੇ ਆ।
ਅੰਮ੍ਰਿਤਪਾਲ ਤੇ ਐਨਐਸਏ ਵਧਾਇਆ ਗਿਆ, ਕੀ ਕਹਿਣਾ?
ਬਹੁਤ ਮੰਦਭਾਗੀ ਘਟਨਾ।
ਮਾੜੀ ਗੱਲ ਹੈ, ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਦਾ ਵਾਰ-ਵਾਰ ਐਨਐਸਏ ਕੱਲਾ ਵਧਾਈ ਨਹੀਂ ਜਾ ਰਿਹਾ, ਤੇ ਜੋ ਦਿੱਲੀ ਸਟੇਟ ਨੇ ਹਾਰੇ ਹੋਏ ਮੰਤਰੀ ਬਣਾਏ ਹੈ ਰਵਨੀਤ ਬਿੱਟੂ ਵਰਗੇ, ਉਹ ਲਲਕਾਰੇ ਮਾਰਦੇ ਹੈ ਕਿ ਅਸੀਂ ਹੋਰ ਵੀ ਸਿੱਖਾਂ ਨੂੰ ਫੜਾਂਗੇ, ਕੱਲਾ ਬਿੱਟੂ ਨਹੀਂ, ਇਹਦੇ ਵਾਸਤੇ ਹੋਰ ਵੀ ਜੇਲ੍ਹ ਹੈ। ਤੇ ਇਹ ਹੋਰ ਇਸ ਤੋਂ ਬਾਅਦ ਸਿੱਖ ਕੌਮ ਵਾਸਤੇ, ਪੰਜਾਬ ਵਾਸਤੇ ਜਲਾਲਤ ਵਾਲੀ ਗੱਲ ਕੀ ਹੋਊ ਕਿ ਦਿੱਲੀ ਵੱਲੋਂ ਥਾਪੜਾ ਲੈ ਕੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੇ ਹਰਾਇਆ, ਪਰ ਅਮਿਤ ਸ਼ਾਹ ਕਹਿੰਦਾ ਨਹੀਂ ਇਹ ਮੇਰਾ ਬੰਦਾ, ਮੈਂ ਇਹਨੂੰ ਮੰਤਰੀ ਬਣਾ ਕੇ ਭੇਜਦਾ, ਤੇ ਉਹ ਪੰਜਾਬ 'ਚ ਆ ਕੇ ਲਲਕਾਰੇ ਮਾਰਦਾ ਕਿ ਅਮਿਤ ਅੰਮ੍ਰਿਤਪਾਲ ਵਾਸਤੇ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ੍ਹ ਹੈ। ਹੁਣ ਇਹ ਪੰਜਾਬ ਦੇ ਲੋਕ ਦੇਖਣ ਕਿ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤਕੜਾ ਕਰਨਾ ਤੇ ਜਾਂ ਅਕਾਲ ਤਖਤ ਸਾਹਿਬ ਢਾਉਣ ਵਾਲੇ ਜਾਂ ਦਿੱਲੀ ਤੋਂ ਚੱਲਣ ਵਾਲੇ ਜਾਂ ਦਿੱਲੀ Haryana committee, Delhi committee, Patna Sahib board, Hazur Sahib board ਖੋਹਣ ਵਾਲੇ, ਸਿੱਖਾਂ ਤੇ ਵਾਰ ਕਰਨ ਵਾਲੇ ਜਿਤਾਉਣਾ, ਇਹ ਪੰਜਾਬ ਦੇ ਲੋਕਾਂ ਨੇ ਦੇਖਣਾ। ਪਰ ਅਕਾਲੀ ਦਲ ਪਹਿਲਾਂ ਵੀ ਤਕੜਾ ਸੀ, ਅੱਜ ਵੀ ਤਕੜਾ, ਭਵਿੱਖ 'ਚ ਵੀ ਤਕੜਾ। ਉਹ ਤਕੜਾ ਇਨਸਾਨ ਉਹ ਹੈ ਜਿਹਦੀ ਜ਼ਮੀਰ ਜਾਗਦੀ ਹੈ, ਤਕੜਾ ਇਨਸਾਨ ਉਹ ਹੈ ਜੋ ਆਪਣੇ ਲੋਕਾਂ ਦੀ ਲੜਾਈ ਲੜਦਾ, ਸੱਤਾ ਦਾ ਲਾਲਚ ਨਹੀਂ ਕਰਦਾ।
ਬੀਜੇਪੀ ਵੱਲੋਂ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਦੇ ਬਾਰੇ ਵਿਚਾਰ ਬਿਆਨ ਦਿੱਤਾ ਗਿਆ, ਕੀ ਕਹਿਣਾ?
ਇਹ ਬੜੇ ਦੁੱਖ ਦੀ ਗੱਲ ਹੈ, ਇਹਨਾਂ ਤੇ ਯਕੀਨ ਨਹੀਂ ਕਰਦੇ, ਸੱਥ ਦੇ ਬੰਦੇ ਤੇ ਯਕੀਨ ਕਰ ਲਾਂਗੇ ਪਰ ਬੀਜੇਪੀ ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਨੋਟੀਫਿਕੇਸ਼ਨ ਕਰਕੇ ਮੁੱਕਰੇ ਹੋਏ ਹੈ। ਜੋ ਅਕਾਲੀ ਦਲ ਨੇ ਲਗਾਤਾਰ ਚੌਦਾਂ ਤੋਂ ਲੈ ਕੇ ਰੌਲਾ ਪਾਇਆ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਮੀਟਿੰਗਾਂ ਦੇ ਵਿੱਚ, ਤੇ ਜੇ ਉਹ ਅਮਲ ਲਿਆਂਦਾ, ਅਮਲ ਕਰਾਇਆ, ਉੱਨੀ ਚ ਨੋਟੀਫਿਕੇਸ਼ਨ ਕੀਤਾ, ਤਾਂ ਜਦੋਂ ਅਕਾਲੀ ਦਲ ਨੇ ਸਿਆਸੀ ਪਾਰਟਨਰਸ਼ਿਪ ਤੋੜਤੀ, ਸਿਆਸੀ ਸਮਝੌਤਾ ਤੋੜਤਾ, ਤਾਂ ਉਹਦਾ ਬਦਲਾ ਪੂਰੀ ਕੌਮ ਤੋਂ ਲੈ ਰਹੇ ਹੈ, ਉਹਦਾ ਬਦਲਾ ਸਿੱਖਾਂ ਤੋਂ ਲੈ ਰਹੇ ਹੈ ਕਿ ਜੇ ਤੁਸੀਂ ਤੁਹਾਡੀ ਸਿਆਸੀ ਪਾਰਟੀ ਅਕਾਲੀ ਦਲ ਨੇ ਸਮਝੌਤਾ ਤੋੜਿਆ, ਆਹ ਚੱਕੋ ਤੁਹਾਡੇ ਬੰਦੀ ਸਿੰਘ ਨਹੀਂ ਛੱਡਦੇ, ਆਹ ਚੱਕੋ ਤੁਹਾਡੀ ਦਿੱਲੀ ਕਮੇਟੀ ਖੋਹ ਲਈ, ਆਹ ਚੱਕੋ ਤੁਹਾਡੀ ਹਰਿਆਣਾ ਕਮੇਟੀ ਖੋਹ ਲਈ, ਆਹ ਚੱਕੋ ਤੁਹਾਡਾ ਪਟਨਾ ਸਾਹਿਬ ਬੋਰਡ ਖੋਹ ਲਿਆ, ਕਿਉਂਕਿ ਦਿੱਲੀ ਮੰਨਦੀ ਹੈ ਕਿ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਹੈ। ਸੋ ਆਪਾਂ ਨੂੰ ਵੀ ਲੋੜ ਹੈ ਕਿ ਆਪਾਂ ਆਪਣੇ ਬੇਗਾਨੇ ਦਾ ਪਰਖ ਕਰੀਏ।